ਹੈ, ਕਿਉਂਕਿ ਇੱਕ ਪਾਸੇ ਉਹ ਅਹੁਦਾ ਹੈ ਅਕਾਲ ਤਖਤ ਦਾ ਜਿਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਝੁਕਦਾ ਹੈ, ਜਿਹਦੇ ਅੱਗੇ ਕੋਹਿਨੂਰ ਹੀਰਾ ਦੀ ਕੀਮਤ ਕੁਝ ਵੀ ਨਹੀਂ, ਜਿਹਦੇ ਅੱਗੇ ਬਹਾਦਰ ਸ਼ਾਹ ਹੀਰਾ ਲੈ ਕੇ ਆਉਂਦਾ, ਮੱਥਾ ਟੇਕਦਾ ਗੁਰੂ ਗੋਬਿੰਦ ਸਿੰਘ ਨੂੰ। ਤੇ ਜਦੋਂ ਮਨ ਦੇ ਵਿੱਚ ਬਹਾਦਰ ਸ਼ਾਹ ਦੇ ਹੰਕਾਰ ਆਇਆ ਤੇ ਗੁਰੂ ਗੋਬਿੰਦ ਸਿੰਘ ਨੇ ਚੁੱਕ ਕੇ ਹੀਰਾ ਗੋਦਾਵਰੀ ਨਦੀ ਦੇ ਵਿੱਚ ਮਾਰਿਆ। ਕਹਿੰਦਾ ਮਹਾਰਾਜ ਇਹ ਤੇ ਬੜਾ ਮਹਿੰਗਾ ਸੀ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਜੇ ਮਹਿੰਗਾ ਸੀ ਭਾਈ ਤੇ ਕੱਢ ਲਾ ਨਦੀ ਚੋਂ। ਤੇ ਜਦੋਂ ਝੁੱਕ ਕੇ ਦੇਖਿਆ ਸਾਰੀ ਨਦੀ ਹੀਰਿਆਂ ਦੀ ਭਰੀ ਪਈ ਸੀ। ਇਹ ਉਹ ਅਕਾਲ ਤਖਤ ਹੈ। ਇੱਥੇ ਪਤਾ ਨਹੀਂ ਕਿੰਨੇ ਮੁੱਖ ਮੰਤਰੀ, ਕਿੰਨੇ ਰਾਸ਼ਟਰਪਤੀ ਉੱਥੇ ਨਤਮਸਤਕ ਹੋਈ ਜਾਂਦੇ ਐ, ਪਤਾ ਨਹੀਂ ਕਿੰਨੇ ਉਹ ਟੁਕੜੀਆਂ ਤੇ ਹੱਥ ਬੰਨ੍ਹੀ ਖੜੇ ਐ। ਅਮਰੀਕਾ ਦਾ ਰਾਸ਼ਟਰਪਤੀ ਆਉਂਦਾ ਹੈ, ਪ੍ਰਿੰਸ ਚਾਰਲਸ ਆਉਂਦਾ, ਹੋਰ ਵੱਡੇ ਵੱਡੇ, ਓਬਾਮਾ ਆਉਂਦਾ ਹੈ, ਬਿੱਲ ਕਲਿੰਟਨ ਆਉਂਦਾ ਹੈ, ਉਹ ਆ ਕੇ ਬੁੱਕ ਦੇ ਵਿੱਚ ਲਿਖ ਕੇ ਜਾਂਦੇ ਆ, ਕਹਿੰਦੇ ਐਦੂੰ ਵੱਧ ਰੂਹਾਨੀਅਤ ਦੁਨੀਆ ਤੇ ਕਿਤੇ ਨਹੀਂ। ਆਹ ਆਨੰਦ ਕਹਿੰਦੇ ਜਿਹੜਾ ਅੱਜ ਆਇਆ ਨਾ, ਇਹ ਜ਼ਿੰਦਗੀ 'ਚ ਕਿਤੇ ਨਹੀਂ ਆਇਆ ਤੇ ਨਾ ਹੀ ਆਉਣਾ। ਸੀ ਐਮ ਸਾਹਿਬ, ਤੁਸੀਂ ਵੀ ਉਸ ਆਨੰਦ ਦਾ ਉਲਾਹਾ ਲਓ। ਲੋਕਾਂ ਦੀਆਂ ਮੈਂ ਕਹਿਣਾ ਚਾਹੁੰਦਾ ਜਿਹੜੇ ਕਮੈਂਟ ਕਰਦੇ ਆ ਭਰਾਵੋ, ਦੋਨੇ ਹਸਤੀਆਂ ਅਹਿਮ ਨੇ, ਇਹਨਾਂ ਦਾ ਪਿਆਰ ਚਾਹੀਦਾ। ਸਗੋਂ ਜਦੋਂ ਕੋਈ ਪੰਜਾਬ ਨੂੰ ਠਿੱਬੀ ਲਾਉਂਦਾ ਉਦੋਂ ਜਥੇਦਾਰ ਅਕਾਲ ਤਖਤ ਵੀ ਬਿਆਨ ਦੇਵੇ। ਜਿਵੇਂ ਪਿੱਛੇ ਜੇ ਮੋਦੀ ਆਇਆ, ਉਹਨੇ ਮਖੌਲ ਕੀਤਾ ਹੜ੍ਹਾਂ ਵੇਲੇ, ਕਹਿੰਦਾ ਤੁਹਾਨੂੰ ਇੰਨੇ ਪੈਸੇ ਦੇਤੇ ਤੇ ਆਇਆ ਕੱਖ ਨਹੀਂ। ਉਦੋਂ ਜਥੇਦਾਰ ਅਕਾਲ ਤਖਤ ਵੀ ਬਿਆਨ ਦੇ ਸਕਦਾ ਸੀ, ਲੋਕਾਂ ਵਾਸਤੇ ਦੇਣਾ ਵੀ ਭਾਈ ਪੰਜਾਬ ਦੇ ਨਾਲ ਇਸ ਤਰ੍ਹਾਂ ਨਾ ਕਰੋ, ਸਿੱਖਾਂ ਨਾਲ ਟਿੱਚਰਾਂ ਨਾ ਕਰੋ, ਮੁੱਖ ਮੰਤਰੀ ਦਾ ਪਿਆਰ ਸਾਥ ਹੋ ਜਾਂਦਾ। ਤੇ ਬੰਦੀ ਸਿੰਘਾਂ ਦੀ ਜਦੋਂ ਗੱਲ ਹੈ ਉਦੋਂ ਪਰੋਲ ਵਾਸਤੇ ਚੰਗਾ ਹੁੰਦਾ ਜਥੇਦਾਰ ਸਾਹਿਬ ਮੁੱਖ ਮੰਤਰੀ ਨੂੰ ਸਾਦੇ। ਮੈਂ ਤੇ ਇਦੋਂ ਪਹਿਲਾਂ ਆਸ ਕਰਦਾ ਸੀ ਸਕੱਤਰੇਤ ਤੇ ਉਹਨਾਂ ਨੇ ਹੁਣ ਸੱਦਿਆ। ਇਦੋਂ ਪਹਿਲਾਂ ਹੀ ਚਾਰ ਸਾਲਾਂ ਦਾ ਭਗਵੰਤ ਮਾਨ ਨੂੰ ਸੱਦਣਾ ਚਾਹੀਦਾ ਸੀ। ਭਗਵੰਤ ਮਾਨ ਨੂੰ ਸੱਦਦੇ ਤੇ ਬੁਲਾਉਂਦੇ ਤੇ ਕਹਿੰਦੇ ਭਾਈ ਆਹ ਦਵਿੰਦਰਪਾਲ ਭੁੱਲਰ ਦੀ ਫਾਈਲ ਕਿਉਂ ਨਹੀਂ ਤੁਸੀਂ ਕੇਜਰੀਵਾਲ ਤੋਂ ਕਰਾ ਕੇ ਦਿੰਦੇ? ਹੁਣ ਤੇ ਚਲੋ ਉੱਥੇ ਬੀਜੇਪੀ ਦੀ ਸਰਕਾਰ ਹੈ ਦਿੱਲੀ 'ਚ, ਪਹਿਲਾਂ ਤੇ ਕੇਜਰੀਵਾਲ ਸੀ। ਦਵਿੰਦਰਪਾਲ ਭੁੱਲਰ ਦੀ ਫਾਈਲ ਕਿਉਂ ਉਹਦੇ ਮੇਜ਼ ਤੇ ਪਈ ਹੈ, ਕਿਉਂ ਨਹੀਂ ਮਾਫ ਕਰਦੇ? ਤੇ ਜਿਹੜੇ ਪੰਜਾਬ ਦੇ ਵਿੱਚ ਹੈ ਉਹਨਾਂ ਨੂੰ ਕਿਉਂ ਨਹੀਂ ਕਰਦੇ? ਆ ਗਿਆਨੀ ਹਰਪ੍ਰੀਤ ਸਿੰਘ ਹੁਣ ਆਮ ਆਦਮੀ ਪਾਰਟੀ ਦਾ ਬੁਲਾਰਾ ਬਣਿਆ ਫਿਰਦਾ ਹੈ, ਬਹੁਤ ਮੋਹ ਪਿਆਰ ਕਰਦਾ, ਕਦੇ ਬੀਜੇਪੀ ਕੋਲੇ ਜਾਂਦਾ, ਕਦੇ ਇਹਨਾਂ ਕੋਲੇ ਜਾਂਦਾ, ਪਾਰ ਸਿਆਸੀ ਪਾਰਟੀ ਦਾ ਪ੍ਰਧਾਨ। ਅੱਜ ਮੈਂ ਉਹਨੂੰ ਤਾਂ ਕਹਿ ਰਿਹਾ, ਜਦੋਂ ਧਾਰਮਿਕ ਹਸਤੀ ਸੀ ਉਹਦਾ ਅਸੀਂ ਸਨਮਾਨ ਕਰਦੇ ਸੀ।
ਚਾਹੇ ਰਾਘਵ ਚੱਢੇ ਦੇ ਵਿਆਹ ਤੇ ਗਿਆ, ਚਾਹੇ ਚੰਨੀ ਦੇ ਮੁੰਡੇ ਦੇ ਵਿਆਹ ਤੇ ਗਿਆ, ਅਸੀਂ ਨਹੀਂ ਆਖਿਆ, ਕਿਉਂਕਿ ਉਦੋਂ ਜਥੇਦਾਰ ਅਕਾਲ ਤਖਤ ਸੀ। ਅੱਜ ਉਹ ਸਿਆਸੀ ਪਾਰਟੀ ਦਾ ਬੰਦਾ ਹੈ। ਨਾ ਉਹ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਵੇਲੇ ਬੋਲਿਆ, ਜਦੋਂ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਸਿੱਟਿਆ ਗਿਆ, ਉਹਦੇ ਮੂੰਹ ਨੂੰ ਲੋਕ ਲੱਗ ਗਿਆ, ਕਦੇ ਨਹੀਂ ਬੋਲਿਆ। ਕੱਖ ਨਹੀਂ ਕੋਈ ਸਰਕਾਰ ਨੂੰ ਅਲਟੀਮੇਟਮ ਦਿੱਤਾ ਕਿ ਮੈਂ ਸੰਘਰਸ਼ ਕਰੂੰਗਾ ਇੰਨੀ ਤਰੀਕ ਨੂੰ, ਨਾ ਮੁੱਖ ਮੰਤਰੀ ਨੂੰ ਸੱਦਿਆ। ਤੇ ਬੰਦੀ ਸਿੰਘਾਂ ਦਾ ਮਸਲਾ ਸੀ, ਸਵਾਏ ਬਿਆਨਾਂ ਤੋਂ ਉਹਨੇ ਕੱਖ ਨਹੀਂ ਕੀਤਾ। ਢੱਡਰੀਆਂ ਵਾਲੇ ਤੇ ਹਮਲਾ ਹੋਇਆ ਸੀ, ਮੈਂ ਸਾਫ਼-ਸਾਫ਼ ਕਹਿਣਾ ਚਾਹੁੰਦਾ, ਉਹਦਾ ਬੰਦਾ ਮਾਰਿਆ ਗਿਆ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਮੂੰਹ ਨਹੀਂ ਖੋਲ੍ਹਿਆ। ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੱਗੇ ਕੁਝ ਅਣਭੋਲ ਸਿੱਖ ਧਰਨਾ ਲਾ ਕੇ ਬਹਿ ਗਏ। ਧਰਨਾ ਉੱਥੇ ਨਹੀਂ ਲੱਗਣਾ ਚਾਹੀਦਾ, ਧਾਰਮਿਕ ਸਾਡੀ ਜਗ੍ਹਾ ਹੈ, ਉੱਥੇ ਰੂਹਾਨੀਅਤ ਦਾ ਕੇਂਦਰ ਹੈ, ਪਰ ਉੱਥੇ ਧਰਨੇ ਤੇ ਅਣਭੋਲ ਸਿੱਖ ਬੈਠੇ। ਉਹਨਾਂ ਦੀਆਂ ਜਦੋਂ ਲੱਤਾਂ ਬਾਹਾਂ ਤੇ ਡਾਂਗਾਂ ਟਾਸਕ ਫੋਰਸ ਨੇ ਲੱਗੀਆਂ, ਉਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਉਂ ਨਹੀਂ ਵਿਰੋਧ ਕੀਤਾ? ਉਦੋਂ ਤੇ ਜਦੋਂ ਅਕਾਲੀ ਦਲ ਨੇ ਸੌ ਸਾਲਾ ਮਨਾਇਆ ਤੇਈ ਦੇ ਵਿੱਚ, ਉਦੋਂ ਸਟੇਜ ਤੋਂ ਕਹਿੰਦਾ ਸੀ, ਕਹਿੰਦਾ ਡਾਂਗ ਨਾਲ ਪਹਿਰਾ ਕਰਿਆ ਕਰੋ, ਤੁਹਾਡੀ ਕੋਈ ਮਾਂ ਨੂੰ ਹੱਥ ਪਾਵੇ, ਭਾਵ ਸ਼੍ਰੋਮਣੀ ਕਮੇਟੀ ਨੂੰ, ਕਹਿੰਦਾ ਤੁਸੀਂ ਜਰਦੇ ਕਿਉਂ? ਉਦੋਂ ਤੇ ਇਹੋ ਜਿਹੀਆਂ ਗੱਲਾਂ ਕਰਦਾ ਸੀ ਜਿਹਦੇ ਨਾਲ ਟਾਸਕ ਫੋਰਸ ਵਾਲੇ ਵੀਰ ਤੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਇਹਨਾਂ ਦੇ ਮਗਰ ਲੱਗ ਕੇ ਕਈ ਵਾਰ ਡਾਂਗ ਵਰ੍ਹਾਈ। ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਕੱਖਾਂ ਨਾਲੋਂ ਹੌਲਾ ਹੋਇਆ ਫਿਰਦਾ ਹੈ। ਜਦੋਂ ਜਥੇਦਾਰ ਸੀ ਉਦੋਂ ਕੋਈ ਬਿਆਨ ਨਹੀਂ ਦਿੱਤਾ, ਸਿਰਫ ਜਾਂਦਾ ਜਾਂਦਾ ਜਿਹੜਾ ਬਾਦਲਾਂ ਦਾ ਹੁਕਮਨਾਮਾ ਸੀ ਉਹ ਤੇ ਹੋਣਾ ਹੀ ਸੀ, ਉਹਦੇ ਵਿੱਚੋਂ ਹੀ ਸਾਰਾ ਕੁਝ ਖੱਟਣ ਨੂੰ ਫਿਰਦਾ। ਪਰ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਬੰਦੇ ਦਿੱਲੀ ਦੇ ਨੇ, ਬੀਜੇਪੀ ਨਾਲ ਰਲੇ ਹੋਏ ਐ, ਸਿਆਸੀ ਪਾਰਟੀਆਂ ਬਣਾਉਂਦੇ ਆ, ਕਿਸੇ ਨੇ ਮੂੰਹ ਨਹੀਂ ਲਾਇਆ। ਇਸ ਲਈ ਦੋਸਤੋ, ਸਿਆਸੀ ਬੰਦਿਆਂ ਦਾ ਮੈਂ ਕਦੇ ਅਸੀਂ ਪੱਖ ਨਹੀਂ ਲੈਂਦੇ। ਮੈਂ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਸੁਖਬੀਰ ਬਾਦਲ ਨੂੰ ਜੋ ਮਰਜ਼ੀ ਆਖੋ, ਜੇਲ੍ਹ ਕਰੋ, ਫੜ ਕੇ ਅੰਦਰ ਸੁੱਟ ਦਿਓ, ਕੁਛ ਮਰਜ਼ੀ ਕਰ ਦਿਓ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਪਿਆਰ ਪਿਆਰ ਸਨਮਾਨ ਕਰੋ, ਮੋਹ ਮੁਹੱਬਤ ਕਰੋ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਥੇਦਾਰ ਸਾਹਿਬ, ਤੁਸੀਂ ਬੜੇ ਸਨਮਾਨਯੋਗ ਅਹੁਦੇ ਤੇ ਬੈਠੇ ਹੋ, ਜਿਹੜੀਆਂ ਗੱਲਾਂ ਪੁੱਛਣ ਵਾਲੀਆਂ ਜਦੋਂ ਉਹਨੇ ਗਲਤੀ ਕੀਤੀ ਹੈ ਉਹਦੀ ਜ਼ਰੂਰ ਸਜ਼ਾ ਮਿਲੇ, ਪਰ ਕੋਈ ਵੀ ਸਿਆਸੀ ਤੌਰ ਤੇ ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਦੀ ਗੱਲ ਸੁਣ ਕੇ ਕਦੇ ਵੀ ਕੋਈ ਫੈਸਲਾ ਨਾ ਕਰਿਓ। ਤੁਸੀਂ ਬੜੇ ਸੁਲਝੇ ਹੋ, ਪਹਿਲਾਂ ਵੀ ਤੁਸੀਂ ਕੋਈ ਹੁਕਮਨਾਮਾ ਇਹੋ ਜਿਹਾ ਨਹੀਂ ਕੀਤਾ, ਵਧੀਆ ਕੀਤੇ ਹੈ। ਭਾਈ ਰਣਜੀਤ ਸਿੰਘ ਦੇ ਦੀਵਾਨ ਸ਼ੁਰੂ ਕਰਨੇ, ਇਹ ਬਹੁਤ ਵੱਡਾ ਫੈਸਲਾ ਸੀ, ਮਨ ਦੇ ਵਿੱਚ ਬੜਾ ਚਾਅ ਸੀ। ਭਾਈ ਰਣਜੀਤ ਸਿੰਘ ਜੀ ਦੀਵਾਨ ਲਾਉਣ ਲੱਗ ਗਏ, ਸੰਗਤਾਂ ਬੜੀਆਂ ਜੁੜੀਆਂ। ਇਹੋ ਜਿਹੇ ਫੈਸਲੇ ਕਰੋ, ਨਾ ਕਿ ਕੋਈ ਸਿਆਸੀ। ਇੰਨੀ ਕੁ ਦੋਸਤੋ ਬੇਨਤੀ ਸੀ। ਦੋਨੇ ਅਹੁਦੇ ਬੜੇ ਸਨਮਾਨਯੋਗ ਹੈ। ਮੈਂ ਸੋਸ਼ਲ ਮੀਡੀਆ ਵਾਲਿਆਂ ਨੂੰ ਕਹਿਣਾ ਚਾਹੁੰਦਾ, ਭਰਾਵੋ ਨਾ ਅੱਗ ਲਾਓ। ਪੰਦਰਾਂ ਤਰੀਕ ਨੂੰ ਭਗਵੰਤ ਮਾਨ ਸਾਹਿਬ ਨੇ ਜਾਣਾ ਹੈ, ਉੱਥੇ ਸਾਰਾ ਸੁੱਖ ਸ਼ਾਂਤੀ ਦੇ ਨਾਲ ਕੰਮ ਨਿਬੜੇ। ਉਹਨਾਂ ਨੇ ਅਕਾਲ ਤਖਤ ਤੇ ਜਾਣਾ, ਨਾ ਕਿ ਕਿਸੇ ਨਾਲ ਜੰਗ ਕਰਨ ਜਾਣਾ ਹੈ, ਨਾ ਕਿ ਬੈਰੀ ਦੇਸ਼ ਤੇ ਚੜ੍ਹ ਕੇ ਜਾਣਾ, ਜਿਵੇਂ ਉਹਨਾਂ ਦੇ ਸਪੋਰਟਰ ਕਰੀ ਜਾਂਦੇ ਹੈ ਵੀ ਜਥੇਦਾਰ ਨੂੰ ਉੱਥੇ ਜਾ ਕੇ ਕੋਈ ਨੀਵਾਂ ਦਿਖਾਉਣਾ ਹੈ, ਅਕਾਲ ਤਖਤ ਨੂੰ ਨੀਵਾਂ ਦਿਖਾਉਣਾ। ਨਹੀਂ, ਨੀਵੇਂ ਹੋ ਕੇ ਜਾਓ, ਨੰਗੇ ਪੈਰੀ ਜਾਂ ਕੋਈ ਮੀਡੀਆ ਮੂਡੀਆ ਦੀ ਲੋੜ ਨਹੀਂ। ਕਹੀ ਜਾਂਦੇ ਹੋ ਮੀਡੀਆ ਤੇ ਆਪਣੇ ਆਪ ਹੀ ਚਲਿਆ ਜਾਂਦਾ ਹੈ। ਮੀਡੀਆ ਤਾਂ ਕਿਸੇ ਦੇ ਖੁਸਰੇ ਨੱਚਣ ਆ ਜਾਣ, ਉੱਥੇ ਦਸ ਮੀਡੀਆ ਵਾਲੇ ਇਕੱਠੇ ਹੋ ਜਾਂਦੇ ਹੈ। ਕਿਸੇ ਦਾ ਸੰਸਕਾਰ ਕਰਦੇ ਆ ਉੱਥੇ ਮੀਡੀਆ ਵਾਲੇ, ਕਿਸੇ ਦਾ ਨੌਜਵਾਨ ਪੁੱਤ ਮਰਿਆ ਪਿਆ ਉਹਦੇ ਮੂੰਹ 'ਚ ਮੈਕ ਪਾਈ ਜਾਂਦੇ ਆ ਮੀਡੀਆ ਵਾਲੇ। ਮੀਡੀਆ ਨੂੰ ਤੇ ਮਾਨ ਸਾਹਿਬ ਕਹਿਣ ਦੀ ਲੋੜ ਹੀ ਨਹੀਂ। ਮੀਡੀਆ ਨੇ ਤੇ ਖਬਰਾਂ ਪਹਿਲਾਂ ਹੀ ਬੜੀਆਂ ਦੇ ਦਿੱਤੀਆਂ। ਮੀਡੀਆ ਦੀ ਅੱਗ ਲਾਈ ਹੋਈ ਤੋਂ ਬਚਣ ਦੀ ਲੋੜ ਹੈ। ਜਿਹੜੇ ਚੰਗੇ ਮੀਡੀਆ ਵਾਲੇ ਆ ਉਹਨਾਂ ਦਾ ਸਨਮਾਨ ਹੈ, ਚੰਗੀਆਂ ਖਬਰਾਂ ਲਾਉਂਦੇ ਆ, ਚੰਗਾ ਦਿਖਾਉਂਦੇ ਆ, ਪਰ ਜਿਹੜੇ ਸਿਰਫ ਅੱਗ ਲਾਉਣ ਵਾਲੇ ਆ ਦੋਨੇ ਪਾਸੇ, ਉਹਨਾਂ ਤੋਂ ਬਚਣਾ ਚਾਹੀਦਾ ਹੈ। ਤੇ ਆਉਣ ਵਾਲੀ ਪੰਦਰਾਂ ਤਰੀਕ ਨੂੰ ਜਥੇਦਾਰ ਸਾਹਿਬਾਨ ਨੂੰ ਵੀ ਵਧੀਆ ਫੈਸਲਾ ਲੈਣਾ ਚਾਹੀਦਾ ਹੈ। ਸੀ ਐਮ ਸਾਹਿਬ ਨੂੰ ਉਹਨਾਂ ਦੇ ਸਨਮਾਨ ਦੇ ਵਿੱਚ ਸੀਸ ਝੁਕਾਉਣਾ ਚਾਹੀਦਾ। ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਦੋਸਤੋ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਿਰਪਾ ਕਰਕੇ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।